ਮਾਰ ਫੁੱਲਾਂ ਵਿੱਚ ਅੱਡੀ, ਤੇਰੀ ਉਮਰ ਹੋਵੇ ਵੱਡੀ। ਕਾਕਾ ਵੱਡਾ ਹੋਏਗਾ ਵੇ ਗੁੜ ਦਾ ਗੱਡਾ ਜਾਵੇਗਾ, ਕਾਕਾ ਵੱਡਾ ਹੋਏਗਾ ਵੇ ਗੁੜ ਦਾ ਗੱਡਾ ਜਾਵੇਗਾ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਲੋਹੜੀ ਵਾਲਿਆ ਵੀਰਾ ਵੇ ਤੇਰਾ ਸੋਨੇ ਦਾ ਚੀਰਾ, ਲੋਹੜੀ ਖੋਲ੍ਹ ਕੁੰਡਾ ਨੀ ਅੰਦਰ ਖੇਡੇ ਮੁੰਡਾ, ਬੀਬੀ ਖੋਲ੍ਹ ਕੁੰਡਾ ਨੀ ਅੰਦਰ ਖੇਡੇ ਮੁੰਡਾ। ਤੇਰੇ ਤਾਕ ਤੇ ਕੜਾਹੀ ਪੁੱਤਰ ਜੰਮ ਪਿਆ ਸਿਪਾਹੀ, ਤੇਰੇ ਤਾਕ ਤੇ ਕੜਾਹੀ ਪੁੱਤਰ ਜੰਮ ਪਿਆ ਸਿਪਾਹੀ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।